ਇਹ ਉੱਨੀਵੀਂ ਪੌੜੀ ਦੀ ਪੰਦਰਵੀਂ ਪੰਕਤੀ ਹੈ ਜੀ। ਤੂੰ ਸਦਾ ਸਲਾਮਤ ਨਿਰੰਕਾਰ। ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤੂੰ ਸਦਾ ਸਲਾਮਤ ਨਿਰੰਕਾਰ। ਇਹ ਅਰਦਾਸ ਬੇਨਤੀ ਜਿਹੜੀ ਚੱਲ ਰਹੀ ਹੈ ਦਿਮਾਗ ਵਿੱਚ ਚੱਲਣ ਦਿਓ ਜੀ, ਜੋ ਅਸੀਂ ਬੈਠ ਕੇ ਉਸ ਪ੍ਰਭੂ ਪਰਮਾਤਮਾ ਨਾਲ ਗੱਲਾਂ ਕਰਦੇ ਹਾਂ, ਚੱਲਣ ਦਿਓ ਜੀ। ਇਹ ਉੱਨੀਵੀਂ ਪੌੜੀ ਦੀ ਆਖਰਲੀ ਪੰਕਤੀ ਹੈ ਜੀ। ਇਹ ਜਿਹੜੀਆਂ ਖਾਸ ਪੰਕਤੀਆਂ ਨੇ, ਖਾਸ ਭਾਵ ਵਾਲੀਆਂ ਚਾਰ ਪੰਕਤੀਆਂ ਸੀ, ਉਹਨਾਂ ਚੋਂ ਆਖਰਲੀ ਪੰਕਤੀ ਹੈ ਜੀ। ਇਹ ਤੀਸਰੀ ਵਾਰ ਮਹਾਰਾਜ ਨੇ ਇਹ ਪੰਕਤੀ ਰਿਪੀਟ ਕੀਤੀ ਹੈ ਜੀ, ਸਤਾਰ੍ਹਵੀਂ, ਅਠਾਰ੍ਹਵੀਂ, ਉੱਨੀਵੀਂ ਪੌੜੀ ਦੇ ਐਂਡ ਵਿੱਚ। ਪਿਆਰ ਵਾਲੀ ਗੱਲ ਹੈ ਜੀ, ਤੂੰ ਕਿੰਨਾ ਪਿਆਰ ਪੈ ਗਿਆ ਹੋਊਗਾ ਜੀ ਇੱਥੇ। ਤੁਧ ਤੋਂ ਤੂੰ ਤੇ ਆਉਣ ਤੇ, ਤੂੰ ਦਾ ਅਰਥ ਹੁੰਦਾ ਵੀ ਕਿਸੇ ਨਾਲ ਮਿੱਤਰਤਾ ਪੈ ਗਈ ਜੀ, ਕਿਸੇ ਨਾਲ ਪਿਆਰ ਬਣ ਗਿਆ, ਗੂੜ੍ਹੀ ਦੋਸਤੀ ਪੈ ਗਈ। ਇੱਕ ਇੱਕ ਪੌੜੀ ਦੇ ਵਿੱਚ ਕਿੱਥੇ ਅਸੀਂ ਮੰਗਤੇ ਸੀ, ਕਿੱਥੇ ਅਸੀਂ ਉਸਦੇ ਚਰਨਾਂ 'ਚ ਡਿੱਗ ਕੇ ਗੁੜਗੁੜਾਉਂਦੇ ਸੀ, ਮੰਗਦੇ ਸੀਗੇ, ਅਤੇ ਕਿੱਥੇ ਇੱਕ ਪੌੜੀ ਦੇ ਵਿੱਚ ਅਸੀਂ ਉਸ ਪ੍ਰਭੂ ਪਰਮਾਤਮਾ ਦੇ ਨਾਲ ਯਾਰੀ ਦੋਸਤੀ ਪਾ ਲਈ। ਜਿਵੇਂ ਕਹਿੰਦੇ ਕਿੱਦਾਂ ਸੋਹਣਿਆ, ਕੀ ਹਾਲ ਆ ਤੇਰਾ, ਕੀ ਕਰਦਾ ਸੀ ਤੂੰ, ਅਤੇ ਉਹ ਗੱਲ ਜੀ, ਤੂੰ ਬੜਾ ਪਿਆਰ ਵਾਲਾ, ਬੜਾ ਇੱਜ਼ਤ ਵਾਲਾ ਸ਼ਬਦ ਸੀ, ਅਸੀਂ ਜੀ ਖਰਾਬ ਕਰਕੇ ਰੱਖਤਾ। ਤੂੰ ਸਦਾ ਸਲਾਮਤ ਨਿਰੰਕਾਰ, ਭਾਵ ਮੇਰੇ ਮਾਲਕਾ ਤੂੰ ਹਮੇਸ਼ਾ ਲਈ ਕਾਇਮ ਰਹਿਣ ਵਾਲਾ, ਥਿਰ ਰਹਿਣ ਵਾਲਾ, ਤੂੰ ਬਿਨਾਂ ਸਰੂਪ ਤੋਂ ਹੈ, ਭਾਵ ਤੇਰਾ ਕੋਈ ਨਾ ਆਕਾਰ ਹੋਣ ਦੇ ਹੋਏ ਵੀ ਤੂੰ ਕਾਇਮ ਹੈ, ਕਾਇਮ ਰਹੇਗਾ, ਹਮੇਸ਼ਾ ਰਵੇਂਗਾ। ਠੀਕ ਹੈ ਜੀ। ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਸੀਂ ਸਦਾ ਕਾਇਮ ਰਹਿਣ ਵਾਲੇ ਹੋ, ਹਮੇਸ਼ਾ ਥਿਰ ਰਹਿਣ ਵਾਲੇ ਹੋ, ਤੁਸੀਂ ਰੂਪ ਰਹਿਤ ਨਿਰੰਕਾਰ ਹੋ ਜੀ। ਨਿਰਆਕਾਰ ਨਿਰੰਕਾਰ, ਬਿਨਾਂ ਆਕਾਰ ਤੋਂ, ਬਿਨਾਂ ਸਰੂਪ ਤੋਂ ਪ੍ਰਭੂ ਪਰਮਾਤਮਾ। ਦੇਖ ਲਓ ਜੀ ਕਿੱਥੇ ਤੁਧ ਸੀ, ਜਿੱਥੇ ਅਸੀਂ ਨੀਵੇਂ ਸੀ, ਨੀਚ ਸੀਗੇ, ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਗਿੜਗੜਾਉਂਦੇ ਸੀ, ਮੰਗਦੇ ਸੀਗੇ। ਕਿੱਥੇ ਤੂੰ, ਯਾਰੀ ਦੋਸਤੀ ਇੱਥੇ ਗੂੜ੍ਹੀ ਪੈ ਗਈ ਹੈ। ਇੱਕ ਪੰਕਤੀ ਦੇ ਵਿੱਚ Guru Nanak ਦੇਵ ਜੀ ਨੇ ਸਾਡੀ ਯਾਰੀ ਦੋਸਤੀ ਉਸ ਪਰਮਾਤਮਾ ਦੇ ਨਾਲ ਪਾ ਦਿੱਤੀ। ਤਿੰਨ ਵਾਰ ਆਇਆ ਜੀ ਇਹ, ਤਿੰਨ ਵਾਰ, ਤਿੰਨ ਵਾਰ ਤੁਹਾਨੂੰ ਸਮਝਾਇਆ, ਆਪਾਂ ਨੂੰ ਸਮਝਾਇਆ, ਮਨ ਮਨਾ ਯਾਰ ਬਣ ਗਿਆ ਹੁਣ ਮੇਰਾ ਪਰਮਾਤਮਾ ਮੇਰਾ। ਅੱਛਾ ਜੀ, ਯਾਰ ਬਣ ਗਿਆ ਤੇ ਹੁਣ ਕੀ ਬੈਨੀਫਿਟ ਦਊਗਾ ਯਾਰ ਸਾਨੂੰ? ਆਓ ਦੇਖਦੇ ਹਾਂ ਜੀ ਅੱਗੇ ਕੀ ਸਾਨੂੰ ਬੈਨੀਫਿਟ ਮਿਲਦੇ ਨੇ। ਅਗਲੀ ਪੌੜੀ ਵਿੱਚ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ, ਕੀ ਦੱਸਦੇ ਨੇ ਜੀ।